ਓ ਨੇਰ, ਓ ਨਹੀਂ ਭੱਜ, ਉੱਪਰ ਚੜ੍ਹ, ਚੜ੍ਹ ਜਾ ਬੰਦਾ। ਓ ਚੜ੍ਹ ਜਾ, ਚੜ੍ਹ ਜਾ ਉੱਪਰ। ਫੜ ਇਹਨੂੰ, ਫੜ, ਫੜ ਲੈ, ਫੜ ਲੈ। ਉਹ ਖਿੱਚ ਲੈ ਉਹਨੂੰ ਪਿੱਛੇ।
ਓ ਵਿੱਕੀ, ਤੁਸੀਂ ਪਿੱਛੇ ਜਾਓ।
ਨਹੀਂ, ਨਹੀਂ, ਨਹੀਂ।
ਇਸ ਵੇਲੇ ਦੀ ਇੱਕ ਖਬਰ ਆਈ ਹੈ ਵਾਰਡ ਨੰਬਰ 34 ਤੋਂ ਕਿ ਕੋਈ ਉਰੇ ਘਟਨਾ, ਸੁਸ਼ੀਲ ਨਈਅਰ ਨੂੰ ਲੈ ਆਏ ਨੇ। ਗੱਲ ਕਰਦੇ ਹਾਂ ਨਈਅਰ ਨਾਲ, ਕੀ ਹੋਇਆ? ਨਈਅਰ ਜੀ, ਕੀ ਗੱਲ ਹੈ?
ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ ਹੈ।
ਹੋਇਆ, ਕੀ ਹੋਇਆ? ਹੋਇਆ ਕੀ ਹੈ?
ਉਹ ਵੋਟ ਪੋਲ ਕਰਾਓ, ਵੋਟ ਪੋਲ, ਉਹ ਵੋਟ ਪੋਲ ਕਰਾਓ।
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਉਹ ਰੋਕ ਤਾਂ ਲੈ।
ਪੰਜਾਬ ਪੁਲਿਸ, ਹਾਏ ਹਾਏ!
ਸੁਸ਼ੀਲ ਨਈਅਰ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ।
ਮੇਰੇ ਮੂੰਹ ਤੇ ਮਾਰ ਕੇ ਗਿਆ।
ਢਿੱਲੋਂ ਲੈ ਕੇ ਗਿਆ ਇਹਨਾਂ ਨੂੰ। ਧੱਕਾ ਦੇਖੋ, ਸਾਡੀ ਭੈਣ ਤੇ ਡੰਡੇ ਮਾਰ ਕੇ ਗਿਆ।
ਨਾਲ ਹੱਥੋਂ ਪਾਈ ਹੋ ਗਈ ਹੈ ਉਰੇ। ਤਸਵੀਰਾਂ ਦੇਖ ਰਹੇ ਹੋ ਕਿ
ਢਿੱਲੋਂ ਕਰ ਰਹੇ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਕਰ ਰਹੇ। ਢਿੱਲੋਂ ਐਸਐਚਓ ਕੋਤਵਾਲੀ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਐਸਐਚਓ ਕੋਤਵਾਲੀ।
ਮੇਰੇ ਮੂੰਹ ਤੇ।
ਪਾਣੀ ਲੈ ਕੇ, ਪਾਣੀ ਲੈ ਕੇ।
ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ।
ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ। ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਵਿਜ਼ਿਟ ਕਰ ਰਹੇ ਹਾਂ, ਸਾਰੇ ਜਿਹੜੇ ਬੂਥ ਨੇ, ਉਹ ਸਾਰੇ ਬੂਥ ਵਿਜ਼ਿਟ ਕੀਤੇ ਜਾ ਰਹੇ ਆ ਤਾਂ ਕਿ ਜਿਹੜੀਆਂ ਇਲੈਕਸ਼ਨਸ ਨੇ ਉਹ ਪੀਸਫੁਲ ਹੋਣ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ।
ਜਿਹੜੀ ਉਹਨਾਂ ਦੇ ਖੂਨ ਨਿਕਲਿਆ, ਉਹਨਾਂ ਨੂੰ ਕਿਹਾ ਗਿਆ ਮੈਡੀਕਲ ਕਰਾਉਣ ਵਾਸਤੇ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇੱਥੇ ਸੁਸ਼ੀਲ ਨਈਅਰ ਜਿਹੜਾ ਸੀਗਾ, ਉਹਨੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਆਪ ਨੂੰ। ਸੋ ਅਸੀਂ ਉਹਨੂੰ ਉੱਥੋਂ ਰਿਮੂਵ ਕੀਤਾ, ਉੱਥੋਂ ਅਸੀਂ ਰਾਉਂਡ ਅਪ ਕੀਤਾ ਤਾਂ ਜੋ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਸਕੇ।
ਉਹਨਾਂ ਨੂੰ ਕੋਈ ਛੱਡਣ ਦੀ ਗੱਲ ਚੱਲ ਰਹੀ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ ਇੱਥੇ ਵੀ, ਕਿਉਂ ਉਹਨਾਂ ਨੂੰ?
ਮੈਨੂੰ ਨਹੀਂ ਪਤਾ ਜੀ ਕਿੱਥੇ ਇਹ ਗੱਲ ਚੱਲ ਰਹੀ ਹੈ, ਸੋ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।
ਓ ਨੇਰ, ਓ ਨੇ ਭੱਜ ਉੱਪਰ ਜਾ ਲੈ, ਚੜ ਜਾ ਬੰਦਾ, ਉਹ ਚੜ ਜਾ, ਚੜ ਜਾ ਉੱਪਰ। ਫੜ ਇਹਨੂੰ, ਫੜ, ਫੜ ਲੈ, ਫੜ ਲੈ, ਉਹ ਖਿੱਚ ਲੈ ਉਹਨੂੰ ਪਿੱਛੇ।
ਓਏ ਵਿੱਕੀ, ਤੁਸੀਂ ਨੀਚੇ ਜਾਓ। ਨਹੀਂ, ਨਹੀਂ, ਨਹੀਂ।